ਤੁਸੀਂ ਲੰਗਰ ਲਾਉਣ ਵਾਲੇ ਵੀ ਹੋ ਤੇ ਤੁਸੀਂ ਖੰਡਾ ਖੜਕਾਉਣ ਵਾਲੇ ਵੀ ਹੋ, ਯਾਦ ਰੱਖਿਓ। ਜੇ ਜ਼ੁਲਮ ਦੇਖਦੇ ਹੋ ਤੇ ਖੰਡਾ ਖੜਕਾਇਆ ਕਰੋ, ਇਸ 'ਚ ਕੋਈ ਸੰਗ ਨਹੀਂ ਹੈ। ਅੱਜ ਸਾਨੂੰ ਲਾਹੌਰ ਦੇਖਣ ਵਾਸਤੇ ਵੀਜ਼ੇ ਲੈਣੇ ਪੈਂਦੇ ਆ, ਸਾਨੂੰ ਆਪਣੇ ਹੀ ਰਾਜ ਦੀਆਂ ਉਹਨਾਂ ਇਮਾਰਤਾਂ ਨੂੰ ਦੇਖਣ ਵਾਸਤੇ ਸਾਡੇ ਬਜ਼ੁਰਗ 90-90 ਸਾਲ ਦੇ ਹੋ ਕੇ ਦੁਨੀਆ ਤੋਂ ਤਰਸ ਕੇ ਦੁਬਾਰਾ ਆਪਦੇ ਪਿੰਡਾਂ ਤੱਕ ਨਹੀਂ ਜਾ ਸਕੇ। ਇਹ ਦਰਦ ਹੈ ਮੇਰੇ ਦੋਸਤੋ। ਘਰਾਂ ਨੂੰ ਜਾਂਦੇ ਹੋ ਤਾਂ 90-80 ਸਾਲ ਦੇ ਬਜ਼ੁਰਗ, ਚਾਹੇ ਉਹ ਤੁਹਾਡੇ ਰਿਸ਼ਤੇਦਾਰ ਨੇ ਚਾਹੇ ਨਹੀਂ ਹੈਗੇ, ਪਿੰਡ 'ਚ ਕੋਈ ਬੈਠਾ ਉਹਦੇ ਕੋਲ ਜਾ ਕੇ ਉਹਦਾ ਸੰਗ ਕਰਕੇ ਉਹਨੂੰ ਪੁੱਛਿਆ ਕਰੋ ਕਿ ਬਾਪੂ ਮੈਨੂੰ ਲਾਹੌਰ ਦੀਆਂ ਗੱਲਾਂ ਦੱਸ, ਮੈਨੂੰ ਆਪਦੇ ਪਿੰਡ ਦੀਆਂ ਗੱਲਾਂ ਦੱਸ। ਆਪਦੇ ਰਾਜੇ ਮਹਾਰਾਜਾ ਦਲੀਪ ਸਿੰਘ ਨੂੰ ਕਦੇ ਨਾ ਭੁੱਲਿਓ। ਉਸ ਰਾਜ ਨੇ ਜਿੱਥੇ ਸਾਰੇ ਧਰਮਾਂ ਦਾ ਸਤਿਕਾਰ ਸੀ, ਜੇ ਦਰਬਾਰ ਸਾਹਿਬ ਸੋਨਾ ਚੜਿਆ ਤੇ ਸੋਮਨਾਥ ਮੰਦਿਰ 'ਚ ਵੀ ਸੋਨਾ ਚੜਾਇਆ ਗਿਆ ਸੀ। ਪੰਜਾਬ ਉਹ ਹੈ ਜਿਹਨੇ ਮੁਗਲ ਪਲਟਤੇ, ਪੰਜਾਬ ਉਹ ਹੈ ਜਿਹਨੇ ਇੱਥੇ ਆਉਣ ਵਾਲੇ ਧਾਵੀ ਪਲਟਤੇ, ਪੰਜਾਬ ਉਹ ਹੈ ਜਿਹੜਾ ਦਿੱਲੀ ਜਾ ਕੇ ਕਾਨੂੰਨ ਵੀ ਪਲਟਾ ਲਿਆ ਆ, ਤੇ ਪੰਜਾਬ ਉਹ ਹੈ ਜਿਹੜਾ ਗਾਂਹ ਵੀ ਪਲਟ ਦੂਗਾ। ਤੇ ਅਸੀਂ ਵੀ ਕਾਲਜ ਚੋਂ, ਯੂਨੀਵਰਸਿਟੀ ਚੋਂ ਜਦੋਂ ਲੰਘੇ ਆ ਤਾਂ ਇਹ ਜੀ ਨਹੀਂ ਕਰਦਾ ਹੁੰਦਾ ਵੀ ਕੋਈ ਮਾਈਕ ਫੜ ਕੇ ਆ ਕੇ ਸਾਹਮਣੇ ਲੈਕਚਰ ਦੇਣ ਦੀ ਕੋਸ਼ਿਸ਼ ਕਰੇ। ਇੰਨਾ ਕੁ ਬੋਰ ਰੋਜ਼ ਸਾਨੂੰ ਸਾਡੇ ਕਾਲਜ 'ਚ ਪ੍ਰੋਫੈਸਰ ਸਾਹਿਬ ਕਲਾਸਾਂ 'ਚ ਕਰ ਹੀ ਦਿੰਦੇ ਆ। ਥੋੜਾ ਜਿਹਾ ਪਹਿਲਾਂ ਤਾਂ ਖੁਸ਼ੀ ਦੀ ਗੱਲ ਕਰ ਦਿੰਦਾ ਕਿ ਜਿਨ੍ਹਾਂ ਜਿਨ੍ਹਾਂ ਨੇ ਅੱਜ ਕੁੜਤੇ ਪਜਾਮੇ ਪਾਏ ਆ ਉਹ ਆਪਣੇ ਲਈ ਜ਼ੋਰਦਾਰ ਤਾੜੀਆਂ ਜ਼ਰੂਰ ਮਾਰੋ, ਕਿਉਂਕਿ ਸਾਨੂੰ ਔਰ ਦੂਜਾ ਸਜਦਾ ਕਿ ਇੰਨੀ ਪਿਆਰੀ ਆਡੀਅੰਸ 'ਚ ਮੈਨੂੰ ਸਰ ਦੱਸ ਰਹੇ ਸੀ ਹੁਣੇ ਕਿ ਪੰਜਾਬ ਦੇ ਨਾਲ ਨਾਲ ਦੇਸ਼ ਦੇ ਬਾਕੀ ਹਿੱਸਿਆਂ ਦੇ ਸਟੂਡੈਂਟਸ ਵੀ ਇਸ ਇੰਸਟੀਟਿਊਸ਼ਨ ਦੇ ਵਿੱਚ ਪੜ੍ਹਦੇ ਹੈ, ਪਰ ਤੁਹਾਡੇ ਸਿਰਾਂ ਦੇ ਉੱਤੇ ਪੱਗਾਂ ਦੇਖ ਕੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਸੋ ਇਸ ਲਈ ਤੁਸੀਂ ਬਹੁਤ ਵਧਾਈ ਦੇ ਪਾਤਰ ਹੋ। ਕਹਿੰਦੇ ਆ ਕਿ ਭਾਈ ਜੈਤਾ ਜੀ ਜਦੋਂ ਨੌਵੀਂ ਪਾਤਸ਼ਾਹੀ ਦਾ ਸੀਸ ਲੈ ਕੇ ਦਸਮ ਪਿਤਾ ਪਹੁੰਚੇ ਸੀ, ਭਾਜੀ ਇਹਨੂੰ ਚੱਲਣ ਦਿਓ 2 ਮਿੰਟ, ਕਿਉਂਕਿ ਮੈਨੂੰ ਬੋਲਣ ਦੀ ਆਦਤ ਹੈ ਤੇ ਡਿਸਟਰਬੈਂਸ ਨਾ ਹੋਵੇ, ਦੂਰ ਰੱਖਾਂ ਥੋੜਾ। ਜਦੋਂ ਭਾਈ ਜੈਤਾ ਜੀ ਪਹੁੰਚੇ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਇਹ ਪੁੱਛਿਆ ਸੀ ਕਿ ਭਾਈ ਸਾਹਿਬ, ਕੀ ਉਸ ਵੇਲੇ ਦਿੱਲੀ ਦੇ ਚਾਂਦਨੀ ਚੌਂਕ 'ਚ ਕੋਈ ਹੋਰ ਸਿੱਖ ਮੌਜੂਦ ਨਹੀਂ ਸੀ? ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ, ਸਿੱਖ ਤਾਂ ਬਹੁਤ ਸੀਗੇ ਪਰ ਪਛਾਣੇ ਨਹੀਂ ਜਾਂਦੇ ਸੀ।
ਗੁਰੂ ਸਾਹਿਬ ਨੇ ਕਿਹਾ ਕਿ ਇਸ ਵਿਸਾਖੀ ਤੋਂ ਬਾਅਦ ਹੁਣ ਸਿੱਖ ਦੁਨੀਆ 'ਚ ਪਛਾਣਿਆ ਜਾਇਆ ਕਰੂਗਾ। ਉਹਨਾਂ ਨੇ ਤੁਹਾਨੂੰ ਇਹ ਦਸਤਾਰ ਬਖਸ਼ੀ। ਸੋ ਅੱਜ ਇਸ ਦਸਤਾਰ ਦਾ ਮਾਣ ਉਸ ਗੁਰੂ ਨੇ ਜੋ ਸਾਨੂੰ ਵਧਾ ਕੇ ਦਿੱਤਾ, ਤੁਸੀਂ ਸਿਰਾਂ ਤੇ ਤਾਜ ਸਜਾਇਆ, ਤੁਸੀਂ ਇਸ ਵਧਾਈ ਦੇ ਪਾਤਰ ਹੋ। ਕਿਉਂਕਿ ਜਦੋਂ ਮੈਂ ਕਾਲਜ ਪੜ੍ਹਦਾ ਸੀ, ਸਾਨੂੰ ਕੁੜਤੇ ਪਜਾਮੇ ਪਾਉਣੇ ਅਲਾਉਡ ਨਹੀਂ ਸੀ। ਅਸੀਂ ਇਸ ਗੱਲ ਦਾ ਧਰਨਾ ਚੰਡੀਗੜ੍ਹ ਲਾਇਆ ਸੀ। ਸਾਡੇ ਪ੍ਰਿੰਸੀਪਲ ਸਾਹਿਬ ਨੇ ਕਿਹਾ ਸੀ ਕਿ ਪੇਂਡੂਆਂ ਦਾ ਪਹਿਰਾਵਾ ਹੈ ਤੇ ਇਹ ਪਾ ਕੇ ਤੁਸੀਂ ਕਾਲਜ ਨਹੀਂ ਆ ਸਕਦੇ। ਤੇ ਅਸੀਂ ਪਾ ਕੇ ਮਾਣ ਨਾਲ ਕਿਹਾ ਸੀ ਕਿ ਅਸੀਂ ਪੇਂਡੂ ਹਾਂ ਤੇ ਸਾਨੂੰ ਪੇਂਡੂ ਹੋਣ 'ਚ ਫਖਰ ਹੈ, ਇਸ 'ਚ ਕੋਈ ਗੁਨਾਹ ਨਹੀਂ ਹੈ। ਜਿਹੜੇ ਜਿਹੜੇ ਵੀਰ ਇੱਥੇ ਬੈਠੇ ਐ, ਜਿਨ੍ਹਾਂ ਦੇ ਪਰਿਵਾਰ ਖੇਤੀ ਦੇ ਨਾਲ ਸੰਬੰਧ ਰੱਖਦੇ ਐ, ਜਿਨ੍ਹਾਂ ਦੇ ਪਰਿਵਾਰ ਕਿਸਾਨੀ ਪਰਿਵਾਰ ਨੇ, ਮੇਰਾ ਉਹਨਾਂ ਅੱਗੇ ਵੀ ਸੀਸ ਝੁਕਦਾ ਹੈ। ਬਹੁਤ ਘਾਲਣਾ ਘਾਲ ਕੇ ਅਸੀਂ ਇਸ ਦੁਨੀਆ 'ਚ, ਖਾਸ ਤੌਰ ਤੇ ਇਸ ਮੁਲਕ ਨੂੰ ਅੰਨ ਬੀਜ ਕੇ ਦੇ ਰਹੇ ਹਾਂ ਤਾਂ ਜੋ ਢਿੱਡ ਭਰਿਆ ਜਾ ਸਕੇ। ਪਰ ਅਫਸੋਸ ਦੀ ਛੋਟੀ ਜਿਹੀ ਗੱਲ ਹੈ ਕਿ ਜਿਹੜਾ ਪਿਛਲਾ ਨਾਟਕ ਹੁਣੇ ਖੇਡ ਕੇ ਹਟੇ ਆ ਮੇਰੇ ਵੀਰ, ਬਹੁਤ ਖੂਬਸੂਰਤ ਸੀ। ਇਸ ਦਾ ਅਹਿਸਾਸ ਤੁਹਾਨੂੰ ਜੀਵਨ 'ਚ ਉਦੋਂ ਹੋਊਗਾ ਕਿਉਂਕਿ ਬਹੁਤ ਸਾਰੇ ਤੁਹਾਡੇ ਚੋਂ ਸ਼ਾਇਦ ਕੈਨੇਡਾ ਦੀ ਉਡਾਰੀ ਬਾਰੇ ਸੋਚ ਰਹੇ ਆ। ਸੋਚਦੇ ਹੋ? ਹੱਥ ਚੱਕ ਕੇ ਦੱਸਿਓ, ਤੁਹਾਡੇ ਚੋਂ ਕੌਣ ਬਾਹਰ ਜਾਣਾ ਚਾਹ ਰਿਹਾ, ਕੈਨੇਡਾ ਕੌਣ ਜਾਣਾ ਚਾਹੁੰਦਾ ਹੈ? ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਚਾਰ ਪੰਜ ਹੱਥ ਹੀ ਉੱਠੇ ਹੈ। ਸੋ ਇਹ ਵੀ ਇੱਕ ਮਾਣ ਦੀ ਗੱਲ ਹੈ ਕਿ ਜਿਹੜੇ ਪੰਜਾਬ ਨੂੰ ਪਹਿਲਾਂ ਨਸ਼ੇੜੀ ਕਹਿ ਕੇ ਇੱਕ ਨੈਰੇਟਿਵ ਬਿਲਡ ਕੀਤਾ ਗਿਆ, ਫਿਰ ਕਿਹਾ ਗਿਆ ਕਿ ਇਹ ਹੁਣ ਕੈਨੇਡਾ ਜੋਗੇ ਰਹਿ ਗਏ, ਤੁਸੀਂ ਆਪਣੇ ਲਈ ਵਧਾਈ ਦੇ ਪਾਤਰ ਹੋ ਕਿ ਇਸੇ ਧਰਤੀ ਤੇ ਰਹਿ ਕੇ ਦੁਨੀਆ ਨੂੰ ਦੱਸਾਂਗੇ ਕਿ ਅਸੀਂ ਕੀ ਚੀਜ਼ ਹਾਂ। ਕੁੜਤੇ ਪਜਾਮਿਆਂ 'ਚ, ਪੱਗਾਂ 'ਚ ਔਰ ਇਸ ਧਰਤੀ ਤੇ ਰਹਿ ਕੇ, ਧਰਤੀ ਦੇ ਬਸ਼ਿੰਦੇ ਹੋ ਕੇ ਅਸੀਂ ਉਸ ਚੋਟੀ ਨੂੰ ਸਰ ਕਰਕੇ ਦਿਖਾਉਣ ਵਾਲੇ ਹਾਂ। ਔਰ ਕਹਿੰਦੇ ਆ ਜਿਵੇਂ ਰਿਲੇ ਦੇ ਵਿੱਚ ਬੈਟਨ ਪਾਸ ਕੀਤਾ ਜਾਂਦਾ ਹੈ ਨਾ, 4 into 100 metre ਤੁਸੀਂ ਦੇਖੀ ਹੈ ਕਿ ਪਹਿਲਾਂ ਇੱਕ ਭੱਜਦਾ ਹੈ ਤੇ ਬੈਟਨ ਦੂਜੇ ਨੂੰ ਦਿੱਤਾ ਜਾਂਦਾ ਹੈ। ਮਿੱਤਰੋ, ਇਹ ਪੀੜ੍ਹੀ ਦਰ ਪੀੜ੍ਹੀ ਬੈਟਨ ਅੱਗੇ ਪਾਸ ਹੋ ਰਿਹਾ ਹੈ। ਰੇਸ ਜਿੱਤਦੀ ਕਿਹੜੇ ਹੈ? ਜਦੋਂ ਚਾਰੇ ਤਕੜੇ ਹੁੰਦੇ ਹੈ। ਉਸੈਨ ਬੋਲਟ ਦੀ ਟੀਮ ਦੇਖੀ ਨਾ ਜਮੈਕਾ ਦੀ, ਕਿ ਪਹਿਲਾ ਤਕੜਾ, ਦੂਜਾ ਤਕੜਾ, ਤੀਜਾ ਤਕੜਾ, ਚੌਥਾ ਤਕੜਾ, ਤੇ ਫਿਰ ਜਦੋਂ ਜਾ ਕੇ ਉਹ ਲਾਈਨ ਕ੍ਰਾਸ ਕਰਦੇ ਆ ਤਾਂ ਗੋਲਡ ਮੈਡਲ ਛਾਤੀ ਤੇ ਆ ਕੇ ਤੇ ਫਿਰ ਦੇਸ਼ ਦਾ ਜਿਹੜਾ ਰਾਸ਼ਟਰਗਾਨ ਵੱਜਦਾ ਹੈ। ਕਿਤੇ ਇਹ ਕਲੰਕ ਨਾ ਲਵਾ ਲਿਓ ਕਿ ਪੀੜ੍ਹੀ ਦਰ ਪੀੜ੍ਹੀ ਜਿਹੜਾ ਬੈਟਨ ਪਾਸ ਹੁੰਦਾ ਆ ਰਿਹਾ ਹੈ, ਜਿਹੜਾ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਦਿੱਤਾ, ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ 'ਚੋਂ ਅੱਗੇ ਤੁਰਿਆ, ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਰਾਜ ਕਾਇਮ ਕਰਕੇ ਤੁਹਾਨੂੰ ਦਿੱਤਾ। ਉਸ ਤੋਂ ਬਾਅਦ ਸੈਂਕੜੇ ਹਜ਼ਾਰਾਂ ਸ਼ਹਾਦਤਾਂ ਪ੍ਰਾਪਤ ਕਰਕੇ ਇੱਥੋਂ ਤੱਕ ਪਹੁੰਚੇ ਹੋ। ਹੁਣ ਵਾਰੀ ਤੁਹਾਡੀ ਹੈ।
ਇਹ ਤੁਸੀਂ ਤੈਅ ਕਰਨਾ ਹੈ ਕਿ ਆਉਣ ਵਾਲੀ ਪੀੜ੍ਹੀ ਪੰਜਾਬ ਦਾ ਭਵਿੱਖ ਕੈਸਾ ਸਿਰਜੂਗੀ ਤੇ ਕੈਸਾ ਬਣਾਊਗੀ। ਤੁਹਾਡੇ ਸਾਹਮਣੇ ਬੜੀ ਵੱਡੀ ਮਿਸਾਲ ਖੋਸਾ ਸਾਹਿਬ ਬੈਠੇ ਆ, ਜਿਨ੍ਹਾਂ ਨੇ ਇਹ ਤੈਅ ਕੀਤਾ ਕਿ ਮੈਂ ਪੁਲਿਸ ਅਫਸਰ ਬਣ ਕੇ ਉਹ ਅਚੀਵ ਕਰਕੇ ਦਿਖਾਉਣਾ ਹੈ, ਔਰ ਕਰਕੇ ਉਹ ਬੈਠੇ ਅੱਜ ਛੀਣੀ ਮਾਂ ਦਾ ਜਾਇਆ ਜਿਹੜਾ ਦੱਸ ਰਿਹਾ। ਇਹਨਾਂ ਵਾਸਤੇ ਇੱਕ ਜ਼ੋਰਦਾਰ ਤਾੜੀਆਂ। ਇਹ ਤੁਸੀਂ ਤੈਅ ਕਰਨਾ ਹੈ ਕਿ ਤੁਸੀਂ IPS, IAS ਬਣ ਕੇ ਪੂਰੀ ਦੁਨੀਆ ਨੂੰ, ਨਰਿੰਦਰ ਸਿੰਘ ਕਪਾਨੀ ਦਾ ਨਾਮ ਤੁਹਾਨੂੰ ਪਤਾ ਹੋਣਾ ਬਹੁਤ ਸਾਰਿਆਂ ਨੂੰ। ਅੱਜ ਜੇ ਆ ਰੀਲਾਂ ਚੱਲ ਰਹੀਆਂ, ਜਦੋਂ ਹੱਸ ਖੇਡ ਕੇ ਦੇਖਦੇ ਹੋ ਨਾ, ਲੁਧਿਆਣਾ ਕੀ ਚਾਹੀਦਾ ਹੈ, ਚੱਲਦੀ ਹੈ ਨਾ ਉਹ ਇੱਕ, ਉਹ ਤਾਂ ਪਹੁੰਚਦੀ ਹੈ ਤੁਹਾਡੇ ਕੋਲੇ ਕਿ ਨਰਿੰਦਰ ਸਿੰਘ ਕਪਾਨੀ ਨੇ ਫਾਈਬਰ ਆਪਟਿਕ ਬਣਾਇਆ ਔਰ ਇਸ ਪੂਰੀ ਦੁਨੀਆ ਨੂੰ ਇੰਟਰਨੈਟ ਬਣਾ ਕੇ ਦਿੱਤਾ ਕਿ ਆਹ ਚੱਕੋ। ਉਹ ਮੋਗੇ ਦਾ ਸਰਦਾਰ, ਸਾਨੂੰ ਮਾਣ ਹਾਸਲ ਹੋਣਾ ਚਾਹੀਦਾ ਹੈ। ਅੱਜ ਸਾਡੀ ਪ੍ਰੋਬਲਮ ਹੈ ਕਿ ਅਸੀਂ ਨੈਗੇਟਿਵਿਟੀ ਤੇ ਮਾੜੀਆਂ ਚੀਜ਼ਾਂ ਬਾਰੇ ਵੱਧ ਡਿਸਕਸ ਕਰਦੇ ਹਾਂ। ਅਸੀਂ ਕੁੱਲੜ ਪੀਜ਼ੇ ਤੋਂ ਬਾਹਰ ਨਹੀਂ ਆ ਰਹੇ। ਇਹਦੇ ਤੋਂ ਬਾਹਰ ਆਵਾਂਗੇ ਤਾਂ ਨਰਿੰਦਰ ਸਿੰਘ ਕਪਾਨੀ ਬਾਰੇ ਪਤਾ ਲੱਗੂਗਾ। ਔਰ ਜਿਸ ਵੇਲੇ ਇੰਨੀ ਗੰਭੀਰ ਚਰਚਾ ਹੋ ਰਹੀ ਸੀ, ਜਿਹੜਾ ਨਾਟਕ ਖੇਡਿਆ ਜਾ ਰਿਹਾ ਸੀ ਕਿ ਵੰਡ ਕਿਵੇਂ ਹੋਈ ਹੈ, ਮੈਂ ਗੱਲ ਕੀਤੀ ਸੀ ਕਿ ਜਿਹੜੇ ਕੈਨੇਡਾ ਗਏ ਆਪਣੀਆਂ ਮਾਵਾਂ ਨੂੰ ਛੱਡ ਕੇ, ਉੱਥੇ 18-18 ਘੰਟੇ ਕੰਮ ਕਰਦੇ, ਉਹਨਾਂ ਨੂੰ ਪੁੱਛੋ ਕਿ ਘਰ ਕੀ ਹੁੰਦਾ। ਉਹਨਾਂ ਨੂੰ ਪੁੱਛੋ ਕਿ ਆਪ ਦਾ ਖਿੱਤਾ, ਆਪਦੇ ਖੇਤ, ਆਪਦੀ ਜ਼ਮੀਨ, ਆਪਦੇ ਮਾਂ-ਬਾਪ ਕੀ ਹੁੰਦੇ ਨੇ। ਇਹ ਉਮਰ ਐਸੀ ਹੁੰਦੀ ਹੈ ਜਦੋਂ ਹਰ ਵੇਲੇ ਜੀ ਕਰਦਾ ਹੈ ਕਿ ਹੱਸੀਏ, ਖੇਡੀਏ, ਨੱਚੀਏ, ਗਾਈਏ, ਔਰ ਲਾਜ਼ਮੀ ਵੀ ਹੈ, ਇਸ ਤੋਂ ਬਿਨਾ ਪੰਜਾਬੀ ਸੰਪੂਰਨ ਨਹੀਂ ਹੁੰਦੇ। ਪਰ ਦੋ ਤਿੰਨ ਚੀਜ਼ਾਂ ਜ਼ਿਹਨ 'ਚ ਹਮੇਸ਼ਾ ਰੱਖੋ ਕਿ ਆਪਣਾ ਇਤਿਹਾਸ ਯਾਦ ਰੱਖਿਆ ਕਰੋ। ਜਿਹੜੇ ਵੀਰ ਤੁਹਾਡੇ ਨਾਲ ਆਏ ਹੋਏ ਆ, ਜਿਹੜੇ ਬਾਹਰਲਿਆਂ ਸੂਬਿਆਂ ਤੋਂ ਆਏ ਆ, ਇਹ ਤੁਹਾਡੇ ਤੋਂ ਹਾਸਲ ਕੀ ਕਰਕੇ ਲੈ ਜਾਣਗੇ? ਇੱਕ ਵੇਲਾ ਸੀ ਜੇ ਕਿਸੇ ਬੱਸ 'ਚ, ਟ੍ਰੇਨ ਦੇ ਵਿੱਚ ਕੋਈ ਕੁੜੀ ਇਕੱਲੀ ਜਾਂਦੀ ਸੀ ਤੇ ਕੋਈ ਸਰਦਾਰ ਦਿਸਦਾ ਸੀ ਤੇ ਮਾਂ ਪਿਓ ਕਹਿੰਦਾ ਸੀ, ਧੀਏ ਪਰਵਾਹ ਨਾ ਕਰੀਂ, ਸਰਦਾਰ ਬੈਠਾ ਹੈ। ਤੁਸੀਂ ਅੱਜ ਇਹ ਮਾਹੌਲ ਨਾ ਕ੍ਰੀਏਟ ਕਰ ਦਿਓ ਕਿ ਬਾਹਰਲਿਆਂ ਸੂਬਿਆਂ ਵਾਲਿਆਂ ਨੂੰ ਸਾਨੂੰ ਕੁਛ ਨਾ ਕੁਛ ਲੇਬਲ ਕਰਨਾ ਪੈ ਜੇ, ਔਰ ਅਸੀਂ ਉਸ ਦੌਰ ਚੋਂ ਲੰਘ ਰਹੇ ਹਾਂ। ਇਸ ਗੱਲ ਦੀ ਗੰਭੀਰਤਾ ਨੂੰ ਤੁਸੀਂ ਅਹਿਸਾਸ ਕਰਨਾ ਹੈ। ਇੰਸਟਾਗ੍ਰਾਮ ਚਲਾਓ, ਬਹੁਤ ਲਾਜ਼ਮੀ ਹੈ। ਸਨੈਪਚੈਟ ਚਲਾਓ, ਬਹੁਤ ਲਾਜ਼ਮੀ ਹੈ। ਰੀਲਾਂ ਪਾਓ, ਕੋਈ ਦਿੱਕਤ ਨਹੀਂ ਹੈ। ਨਾਲ ਹੀ ਨਾਲ ਆਪਣੇ ਇਤਿਹਾਸ ਨੂੰ, ਆਪਣੇ ਵਰਤਮਾਨ ਨੂੰ ਤੇ ਆਪਣੇ ਆਉਣ ਵਾਲੇ ਭਵਿੱਖ ਬਾਰੇ ਹਮੇਸ਼ਾ ਆਪਦੇ ਜ਼ਿਹਨ 'ਚ, ਆਪਦੇ ਦਿਮਾਗ 'ਚ ਰੱਖਿਆ ਕਰੋ ਕਿ ਮੈਂ ਕੀ ਅਚੀਵ ਕਰਨਾ ਹੈ। ਅੱਜ ਇਸ ਸਟੇਜ ਤੇ ਖੜ ਕੇ ਤੁਹਾਨੂੰ ਇਹ ਕਹਿ ਰਿਹਾ ਕਿ ਜਿੰਨੇ ਤੁਸੀਂ ਮੇਰੇ ਸਾਹਮਣੇ ਬੈਠੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਹਾਡਾ ਕਰੀਅਰ ਕਿਸ ਫੀਲਡ 'ਚ ਹੋਣਾ ਚਾਹੀਦਾ ਹੈ ਔਰ ਤੁਸੀਂ ਜੀਵਨ 'ਚ ਅੱਗੇ ਜਾ ਕੇ ਕੀ ਕਰਨਾ ਹੈ।
ਤੁਸੀਂ ਲੰਗਰ ਲਾਉਣ ਵਾਲੇ ਵੀ ਹੋ ਤੇ ਤੁਸੀਂ ਖੰਡਾ ਖੜਕਾਉਣ ਵਾਲੇ ਵੀ ਹੋ, ਯਾਦ ਰੱਖਿਓ। ਜੇ ਜ਼ੁਲਮ ਦੇਖਦੇ ਹੋ ਤੇ ਖੰਡਾ ਖੜਕਾਇਆ ਕਰੋ, ਇਸ 'ਚ ਕੋਈ ਸੰਗ ਨਹੀਂ ਹੈ। ਹਾਸਾ ਮਜ਼ਾਕ, ਟਿੱਚਰਬਾਜ਼ੀ, ਇਸ਼ਕ ਮਜਾਜ਼ੀ, ਇਹ ਸਭ ਕੁਝ ਜੀਵਨ ਦਾ ਹਿੱਸਾ ਹੈ, ਹਰ ਕੋਈ ਕਰਦਾ ਹੈ, ਚੱਲਣ ਦਿਓ ਨਾਲ। ਪਰ ਨਾਲ ਹੀ ਨਾਲ ਮੈਂ ਉਸ ਗੱਲ ਤੇ ਵਾਪਸ ਆਉਣਾ ਚਾਹੁੰਦਾ, ਮੈਨੂੰ ਥੋੜਾ ਜਿਹਾ ਮਹਿਸੂਸ ਹੋਇਆ ਇੱਧਰ ਕਿਸੇ ਵੀਰ ਨੇ ਜਦੋਂ ਉਹ ਆਖਰੀ ਡਾਇਲੌਗ ਬੋਲ ਰਹੇ ਸੀਗੇ ਕਿ ਉਸ ਪਰਿਵਾਰ ਦਾ ਦਰਦ, ਕਿ ਜਦੋਂ ਉਹ ਦੇਖਦਾ ਹੈ ਕਿ ਕਤਲੋ ਗਾਰਤ ਹੋਈ ਹੈ ਤੇ ਉਹਦੇ ਪਰਿਵਾਰ ਦਾ ਕੀ ਕਸੂਰ ਸੀਗਾ ਕਿ ਪੰਜਾਬ ਨੂੰ ਦੋ ਹਿੱਸਿਆਂ 'ਚ ਵੰਡਤਾ। ਅੱਜ ਚੜ੍ਹਦੇ ਤੇ ਲਹਿੰਦੇ ਪੰਜਾਬ ਦਾ ਦਰਦ ਹੈ। ਅੱਜ ਸਾਨੂੰ ਲਾਹੌਰ ਦੇਖਣ ਵਾਸਤੇ ਵੀਜ਼ੇ ਲੈਣੇ ਪੈਂਦੇ ਹੈ। ਸਾਨੂੰ ਆਪਣੇ ਹੀ ਰਾਜ ਦੀਆਂ ਉਹਨਾਂ ਇਮਾਰਤਾਂ ਨੂੰ ਦੇਖਣ ਵਾਸਤੇ ਸਾਡੇ ਬਜ਼ੁਰਗ 90-90 ਸਾਲ ਦੇ ਹੋ ਕੇ ਦੁਨੀਆ ਤੋਂ ਤਰਸ ਕੇ ਦੁਬਾਰਾ ਆਪਦੇ ਪਿੰਡਾਂ ਤੱਕ ਨਹੀਂ ਜਾ ਸਕੇ। ਇਹ ਦਰਦ ਹੈ ਮੇਰੇ ਦੋਸਤੋ। ਇਸ ਦਰਦ ਨੂੰ ਆਪਦੇ ਪਿੰਡੇ ਤੇ ਹੰਡਾਉਣ ਵਾਲਿਆਂ ਦੇ ਨਾਲ ਉਹ ਗੱਲਾਂ ਕਰੋ। ਔਰ ਇੱਕ ਹੋਰ ਗੱਲ, ਉਸ ਉਮਰ ਦੇ ਬਾਬਿਆਂ ਦੀ ਇਹ ਆਖਰੀ ਲੇਅਰ ਹੈ ਤੁਹਾਡੇ ਕੋਲੇ। ਘਰਾਂ ਨੂੰ ਜਾਂਦੇ ਹੋ ਤਾਂ 90-80 ਸਾਲ ਦੇ ਬਜ਼ੁਰਗ, ਚਾਹੇ ਉਹ ਤੁਹਾਡੇ ਰਿਸ਼ਤੇਦਾਰ ਨੇ ਚਾਹੇ ਨਹੀਂ ਹੈਗੇ, ਪਿੰਡ 'ਚ ਕੋਈ ਬੈਠਾ ਉਹਦੇ ਕੋਲ ਜਾ ਕੇ ਉਹਦਾ ਸੰਗ ਕਰਕੇ ਉਹਨੂੰ ਪੁੱਛਿਆ ਕਰੋ ਕਿ ਬਾਪੂ, ਮੈਨੂੰ ਲਾਹੌਰ ਦੀਆਂ ਗੱਲਾਂ ਦੱਸ, ਮੈਨੂੰ ਆਪਦੇ ਪਿੰਡ ਦੀਆਂ ਗੱਲਾਂ ਦੱਸ, ਔਰ ਤੁਹਾਨੂੰ ਮਾਣ ਮਹਿਸੂਸ ਹੋਊ। ਆਪਦੇ ਰਾਜੇ ਮਹਾਰਾਜਾ ਦਲੀਪ ਸਿੰਘ ਨੂੰ ਕਦੇ ਨਾ ਭੁੱਲਿਓ। ਉਸ ਰਾਜ ਨੇ ਜਿੱਥੇ ਸਾਰੇ ਧਰਮਾਂ ਦਾ ਸਤਿਕਾਰ ਸੀ, ਜੇ ਦਰਬਾਰ ਸਾਹਿਬ ਸੋਨਾ ਚੜਿਆ ਤੇ ਸੋਮਨਾਥ ਮੰਦਿਰ 'ਚ ਵੀ ਸੋਨਾ ਚੜਾਇਆ ਗਿਆ ਸੀ। ਇਹ ਤੁਹਾਨੂੰ ਮਾਣ ਹਾਸਲ ਹੋਣਾ ਚਾਹੀਦਾ ਹੈ। ਜੇ ਤੁਹਾਨੂੰ ਪਤਾ ਹੋਊਗਾ ਤਾਂ ਤੁਹਾਡੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਹੋਊਗਾ। ਔਰ ਇੱਕ ਹੋਰ ਗੱਲ ਦੀ ਵਧਾਈ ਸਰ ਤੁਹਾਨੂੰ ਦੇਣੀ ਚਾਹੁੰਦਾ ਕਿ ਮੈਂ ਬਹੁਤ ਸਾਰੇ ਪ੍ਰੋਗਰਾਮਸ ਤੇ ਜਾਂਦਾ ਜਿੱਥੇ ਐਂਕਰਸ ਇੰਗਲਿਸ਼ ਬੋਲ ਰਹੇ ਹੁੰਦੇ ਆ। ਇੰਨੀ ਕੁ ਤਾਂ ਚਲੋ ਆਪਾਂ ਨੂੰ ਵੀ ਆਉਂਦੀ ਹੈ, KFC ਤੇ ਬਰਗਰ ਬੁਰਗਰ ਲੈਣਾ ਹੁੰਦਾ, ਉਹ ਵੀ ਇੰਗਲਿਸ਼ ਬੋਲਦੇ, ਆਪਾਂ ਵੀ ਬੋਲ ਲੈਂਦੇ ਆ, ਇਹ ਤੋਂ ਵੱਧ ਹੀ ਬੋਲ ਲਈਦੀ ਹੈ। ਚਲੋ ਇਹਦਾ ਵੀ ਮੈਂ ਇੱਕ ਵਾਰ ਕਿੱਸਾ ਸਾਂਝਾ ਕੀਤਾ ਸੀ ਖੋਸਾ ਸਾਹਿਬ। ਇੱਕ ਵਾਰੀ ਪੰਜਾਬ 'ਚ ਆਊਟਲੈਟ ਖੁੱਲੇ, ਸਾਡਾ ਤਾਂ ਖਾਣ ਪਾਨ ਨਹੀਂ ਸੀਗਾ, ਅਸੀਂ ਤਾਂ ਘਰੋਂ ਰੋਟੀ ਲੈ ਕੇ ਜਾਂਦੇ ਸੀ ਡੱਬਾ ਤੇ ਸ਼ਾਮ ਨੂੰ ਆ ਜਾਂਦੇ ਸੀ। ਆਪਾਂ ਸਕੂਲ ਪਰੌਂਠੇ ਡੱਬੇ 'ਚ ਲੈ ਕੇ ਜਾਂਦੇ ਸੀ, ਨਾਲ ਅਚਾਰ ਹੋਣਾ, ਉਹ ਸਵਾਦ ਹੀ ਆਨੰਦ ਹੀ ਵੱਖਰਾ ਸੀ। ਪਰ ਚਲੋ ਅੱਜ ਕੱਲ ਨਿਆਣਾ ਕਹਿ ਦਿੰਦਾ ਬਰਗਰ ਕਿੰਗ ਜਾਣਾ ਮੈਂ, ਚਿੱਲੀਜ਼ ਖੁੱਲੇ ਅੱਜ ਕੱਲ, ਉੱਥੇ ਜਾਣਾ ਹੈ। ਹੁਣ ਅੱਗੋਂ ਜਾਓ ਤੇ ਉਹ ਜਿਹੜੇ ਟ੍ਰੇਨਡ ਕੀਤੇ ਸਾਡੇ ਹੀ ਬੱਚੇ ਨੇ, ਖਰੀਦਣ ਵਾਲੇ ਵੀ ਅਸੀਂ ਆ, ਮੂਹਰੇ ਖੜੇ ਉਹ ਵੀ ਸਾਡੇ ਹੀ ਬੱਚੇ ਨੇ, ਪੈਸਾ ਸਾਡੀ ਜੇਬ ਚੋਂ ਜਾਣਾ, ਜਿਹੜਾ ਮਾਲਕ ਹੈ ਉਹ ਵੀ ਪੰਜਾਬੀ ਹੈ। ਹੁਣ ਉਹਨਾਂ ਦੀ ਟ੍ਰੇਨਿੰਗ ਬੜੀ ਕਮਾਲ ਦੀ ਹੈ, ਉਹ ਬੜੀ ਬੜੀ ਤੇਜ਼ ਜੀ ਅੰਗਰੇਜ਼ੀ 'ਚ ਪੁੱਛਦੇ ਆ, "What would you like to have, sir?"
ਇੱਦਾਂ ਹੀ ਪੁੱਛਦੇ ਆ ਨਾ। ਹੁਣ ਉਹ ਮੇਰੇ ਵਰਗਾ ਬੰਦਾ ਜਦੋਂ ਪਿੰਡੋਂ ਆਇਆ, ਮੇਰੇ ਨਾਲ ਵਾਪਰੀ ਹੈ, ਮੈਂ ਚੰਡੀਗੜ੍ਹ ਪੜ੍ਹਿਆ 8 ਸੈਕਟਰ DAV school ਜਦੋਂ, ਤੇ KFC ਨਵਾਂ ਨਵਾਂ ਖੁੱਲਿਆ ਸੀ। ਹੁਣ ਪਿੱਛੇ ਕੁੜੀਆਂ ਵੀ ਖੜੀਆਂ, ਆਂਟੀਆਂ ਵੀ ਖੜੀਆਂ, ਮਾਹੌਲ ਜਿਹਾ ਵੀ ਉਹੋ ਜਿਹਾ ਬਣਿਆ ਸਟਾਈਲਿਸ਼। ਬੰਦਾ ਯੈਸ ਯੈਸ ਹੀ ਕਰੀ ਜਾਂਦਾ ਉਹਦੇ 'ਚ, ਯੈਸ। ਹੁਣ ਉਹ ਜੇਬ 'ਚ ਰੁਪਈਆ 300, ਬਰਗਰ ਪੜ੍ਹ ਲਿਆ ਵੀ 180 ਦਾ ਹੈ, ਜਾਂ ਬਕਟ ਕਹਿਤੀ, ਫਿਰ ਉਹਨੇ ਉਹ ਬੜੇ ਸਟਾਈਲ 'ਚ ਉਹ ਤੋਂ ਬਾਅਦ ਕਹਿੰਦੇ ਉਹ ਟਕ ਟਕ ਟਕ, ਐਕਸਟਰਾ ਚੀਜ਼। ਬੰਦਾ ਕਹਿੰਦਾ ਹਾਂਜੀ ਹਾਂਜੀ, so want add some fries? ਹਾਂਜੀ ਹਾਂਜੀ ਹਾਂਜੀ, ਕੋਕ ਮੀਡੀਅਮ ਲਾਰਜ। ਉਹ ਐ ਕਰਕੇ ਉਸ ਤੋਂ ਬਾਅਦ ਉਹਨੇ ਬਿੱਲ ਬਣਾਤਾ 450, ਮੇਰੀ ਜੇਬ 'ਚ 300। ਮੈਂ ਕਿਹਾ ਯਾਰ ਬਰਗਰ ਤਾਂ 180 ਦਾ ਸੀ, ਬਿੱਲ 450 ਕਿਵੇਂ ਬਣ ਗਿਆ? ਉਹ ਕਹਿੰਦਾ ਜੀ ਤੁਸੀਂ ਐਡ ਕਰਾਈਆਂ ਚੀਜ਼ਾਂ। ਮੈਂ ਕਿਹਾ ਖੜ ਜਾ ਹੁਣ ਮਿੱਤਰਾ, ਦੁਬਾਰਾ ਪੰਜਾਬੀ ਚ ਆ। ਉਹ ਕਹਿੰਦਾ ਜੀ ਬਰਗਰ। ਮੈਂ ਕਿਹਾ ਹਾਂ, ਜਿਹੜਾ ਉਹ ਸਾਹਮਣੇ 180 ਵਾਲਾ ਉਹ ਦੇ। ਕਹਿੰਦਾ ਚੀਜ਼। ਮੈਂ ਕਿਹਾ ਨਹੀਂ ਪਾਉਣਾ। ਫਰਾਈਜ਼? ਮੈਂ ਕਿਹਾ ਨਿਆਣਾ ਤਾਂ ਹੈ ਨਹੀਂ ਨਾਲ, ਨਹੀਂ ਲੈਣਾ। ਕੋਕ? ਮੈਂ ਕਿਹਾ ਪੀਣੀ ਨਹੀਂ। ਬਿੱਲ 180 ਪਲੱਸ ਟੈਕਸ 205 ਰੁਪਏ, 300 ਸੀਗਾ। ਮੈਂ ਕਿਹਾ ਚੱਕ ਮਿੱਤਰਾ। ਤੁਸੀਂ ਪੰਜਾਬ 'ਚ ਰਹਿੰਦੇ ਹੋ, ਸਾਹਮਣੇ ਵਾਲਾ ਪੰਜਾਬੀ, ਤੁਸੀਂ ਪੰਜਾਬੀ, ਮਾਲਕ ਪੰਜਾਬੀ, ਫੇਰ ਕਿਉਂ ਘਸਾਈ ਜਾਂਦੇ ਹਾਂ ਅਸੀਂ? ਤੁਸੀਂ ਟਰੈਵਲ ਕਰੋਗੇ ਨਾ ਜਦੋਂ, ਮੈਨੂੰ ਹੁਣ ਮੌਕਾ ਮਿਲਦਾ ਪੂਰੀ ਦੁਨੀਆ ਜਦੋਂ ਘੁੰਮਣ ਦਾ, ਪੂਰੇ ਯੂਰਪ ਦੇ ਜਿੰਨੇ ਮੁਲਕ ਨੇ ਉਹ ਆਪਦੀ ਭਾਸ਼ਾ ਬੋਲਦੇ, ਉੱਥੇ ਬੰਦਾ ਲੱਭੀਦਾ ਹੁੰਦਾ, ਕੋਈ ਪੰਜਾਬੀ ਲੱਭ ਜੇ ਜਿਹਨੂੰ ਇਹਨਾਂ ਵਾਲੀ ਭਾਸ਼ਾ ਆਉਂਦੀ, ਉਹਨੂੰ ਕਹਿ ਦਈਦਾ ਵੀਰੇ ਆਰਡਰ ਕਰ ਦੇ, ਸਰੀ ਜਾਂਦਾ। ਚਾਈਨਾ ਜਾਂਦੇ ਹਾਂ ਅਸੀਂ, ਉਹ ਆਪਦੀ ਭਾਸ਼ਾ ਹੀ ਬੋਲਦੇ ਆ ਔਰ ਉਹ ਸਾਰੇ ਬੋਰਡ ਚਾਈਨੀਜ਼ 'ਚ ਨੇ, ਮਾਣ ਨਾਲ ਕਹਿੰਦੇ ਅਸੀਂ ਚਾਈਨੀਜ਼ ਆ, ਚੀਨੀ ਆ। ਸਾਡੇ ਕੀ ਪਿੱਸੂ ਪੈ ਜਾਂਦੇ ਆ ਭਾਈ। ਜਿੱਥੇ ਜਾਓ ਮਾਣ ਨਾਲ ਕਿਹਾ ਕਰੋ, ਜਿਵੇਂ ਦਿਲਜੀਤ ਕੀ ਕਹਿੰਦਾ ਹੁੰਦਾ, ਤਾਂ ਤੁਹਾਨੂੰ ਇਹ ਮਾਣ ਹੋਣਾ ਚਾਹੀਦਾ ਕਿ ਪੰਜਾਬੀ ਆ ਗਏ ਓਏ। ਜੇ ਅੱਗੋਂ ਕੋਈ ਫੁਕਰਾਪੰਤੀ ਕਰੇ ਤਾਂ ਉਹਨੂੰ ਕਹਿ ਦਿਆ ਕਰੋ, ਜੇ ਅੱਗੋਂ ਫੁਕਰਾਪੰਤੀ ਕਰੇ ਕਹਿ ਦਿਆ ਕਰੋ ਸ਼ਟ ਡਾਊਨ, ਸ਼ਟ ਡਾਊਨ। ਮੈਨੂੰ ਪੰਜਾਬੀ ਬੋਲਣ 'ਚ, ਪੰਜਾਬੀ ਲਿਖਣ 'ਚ ਤੇ ਪੰਜਾਬੀ ਸੁਣਨ 'ਚ ਮਾਣ ਹਾਸਲ ਹੁੰਦਾ ਹੈ ਤੇ ਮੈਂ ਦੁਨੀਆ ਦੇ ਕਿਸੇ ਕੋਨੇ 'ਚ ਵੀ ਜਾ ਕੇ ਕਹਿ ਸਕਦਾ ਕਿ ਮੈਂ ਇੱਕ ਨਿਸ਼ਾਨ, ਇੱਕ ਵਿਧਾਨ ਦੇ ਥੱਲੇ ਚੱਲਣ ਵਾਲਾ, ਕੱਲੇ ਅਕਾਲ ਪੁਰਖ ਦੇ ਭੈ 'ਚ ਚੱਲਣ ਵਾਲਾ, ਨਿਰਭਉ ਤੇ ਨਿਰਵੈਰ ਵਾਲਾ ਪੰਜਾਬੀ ਹਾਂ। ਮੈਨੂੰ ਕਿਸੇ ਦਾ ਕੋਈ ਖੌਫ ਨਹੀਂ ਹੈ। ਆਪਦੇ ਕਿਰਦਾਰ, ਆਪਦਾ ਕਿਰਦਾਰ ਉੱਚਾ ਰੱਖੋ, ਸੁੱਚਾ ਰੱਖੋ, ਮਨ ਨੀਵਾਂ। ਗੁਰੂ ਸਾਹਿਬ ਨੇ ਇੰਨੀ ਕੁ ਗੱਲ ਦੇ ਵਿੱਚ ਤੁਹਾਡੇ ਜੀਵਨ ਦੇ ਸਾਰੇ ਸਿਧਾਂਤ ਤੁਹਾਨੂੰ ਦੇ ਦਿੱਤੇ ਨੇ। ਇਹ ਪੰਜਾਬੀ ਸਮਝ ਆਉਂਦੀ ਹੈ? ਜਿਹੜੇ ਕਹਿੰਦੇ ਆ ਕਿ ਇੱਕ ਦੇਸ਼ ਦੇ ਵਿੱਚ ਇੱਕ ਭਾਸ਼ਾ ਹੋਊਗੀ, ਇਹ ਦੇਸ਼ ਵੱਖੋ ਵੱਖਰੀਆਂ ਭਾਸ਼ਾਵਾਂ ਦਾ ਗੁਲਦਸਤਾ ਹੈ। ਇਹ ਦੇਸ਼ ਮੋਰਨੀ ਪੱਗ ਵਾਲਿਆਂ ਦਾ ਵੀ ਹੈ, ਰਾਜਸਥਾਨੀ ਪੱਗ ਵਾਲਿਆਂ ਦਾ ਵੀ ਹੈ, ਹਰਿਆਣੇ ਦੇ ਜਾਟਾਂ ਦਾ ਵੀ ਹੈ, ਗੁਜਰਾਤੀਆਂ ਦਾ ਵੀ ਹੈ, ਇਹ ਬਿਹਾਰ ਵਾਲੇ ਵੀਰਾਂ ਦਾ ਵੀ ਹੈ ਜਿਨ੍ਹਾਂ ਨੇ ਛਠ ਪੂਜਾ ਮਨਾਈ ਹੈ, ਉਹ ਵੀ ਸਾਡੇ ਹੀ ਭਰਾ ਨੇ। ਅਸੀਂ ਰਲ ਕੇ ਇਸ ਗੁਲਦਸਤੇ ਨੂੰ ਵੱਡਾ ਕਰਾਂਗੇ। ਸਾਡੇ ਤੇ ਸਾਨੂੰ ਧਰਮਾਂ ਦੀ ਆੜ ਚ ਆ ਕੇ ਵੰਡਣ ਦੀ ਕੋਸ਼ਿਸ਼ ਨਾ ਕਰੋ। ਪੰਜਾਬ ਉਹ ਹੈ ਜਿਹਨੇ ਮੁਗਲ ਪਲਟਤੇ, ਪੰਜਾਬ ਉਹ ਹੈ ਜਿਹਨੇ ਇੱਥੇ ਆਉਣ ਵਾਲੇ ਧਾਵੀ ਪਲਟਤੇ, ਪੰਜਾਬ ਉਹ ਹੈ ਜਿਹੜਾ ਦਿੱਲੀ ਜਾ ਕੇ ਕਾਨੂੰਨ ਵੀ ਪਲਟਾ ਲਿਆ ਆ, ਤੇ ਪੰਜਾਬ ਉਹ ਹੈ ਜਿਹੜਾ ਗਾਂਹ ਵੀ ਪਲਟ ਦੂਗਾ। ਅਕਸ਼ੇ ਕੁਮਾਰ ਦੀ ਫਿਲਮ ਦਾ ਉਹ ਡਾਇਲੋਗ ਯਾਦ ਹੈ ਨਾ, ਜਿੱਥੇ ਉਹ ਹੱਥ ਜੋੜ ਕੇ ਕਹਿੰਦਾ ਕਿ ਮੈਂ ਉਸ ਦੇਸ਼ ਦਾ ਜਿੱਥੇ ਸਭ ਤੋਂ ਵੱਡੀ ਸੈਨਾ ਹੈ, ਫੌਜ ਹੈ, ਫਿਰ ਵੀ ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਨਮਸਕਾਰ ਕਰਦੇ ਹਾਂ। ਉਵੇਂ ਹੀ ਅਸੀਂ ਪੰਜਾਬ ਵਾਲੇ, ਅਸੀਂ ਸੀਸ ਝੁਕਾ ਕੇ ਨਮਨ ਕਰਦੇ ਹਾਂ, ਹੱਥ ਜੋੜਦੇ ਹਾਂ, ਪਰ ਜਿਵੇਂ ਮੈਂ ਕਿਹਾ ਕਿ ਅਸੀਂ ਲੰਗਰ ਵਾਲੇ ਵੀ ਹਾਂ ਤੇ ਖੰਡੇ ਵਾਲੇ ਵੀ ਹਾਂ। ਸੋ ਸਾਨੂੰ ਕੋਈ ਡਰਾਵੇ ਨਾ, ਧਮਕਾਵੇ ਨਾ। ਆਖਰ ਦੇ ਵਿੱਚ ਮੇਰੇ ਵੀਰੋ, ਜਿਵੇਂ ਨਾ ਸਾਡਾ ਮਾਹੌਲ ਕੀ ਸਿਰਜਿਆ ਗਿਆ ਹੈ, ਫਿਲਮਾਂ ਯਾਦ ਕਰੋ, ਜਿਵੇਂ ਲੰਬੂ ਵਾਲੀਆਂ ਫਿਲਮਾਂ ਯਾਦ ਹੈ ਤੁਹਾਡੇ? ਅਮਿਤਾਭ ਬੱਚਨ ਨੂੰ ਅਸੀਂ ਲੰਬੂ ਕਹਿੰਦੇ ਸੀ, ਜਿਹੜੇ ਉਹ ਅਸੀਂ ਉਹ ਪੜ੍ਹੇ ਆ, ਉਸ ਦੌਰ ਦੇ ਦੇਖਿਆ ਹੈ। ਹੁਣ ਲੰਬੂ ਦੀ ਫਿਲਮ ਕੀ ਹੁੰਦੀ ਸੀ? ਐਕਟਰ ਹੀਰੋ ਗਰੀਬ, ਹੀਰੋਇਨ ਅਮੀਰ, ਹੀਰੋਇਨ ਦਾ ਪਿਓ ਬਦਮਾਸ਼, ਅਮੀਰ ਤੇ ਬਦਮਾਸ਼, ਤੇ ਅਮੀਰ ਮਾੜੇ ਕੰਮ ਨਾਲ ਹੀ ਅਮੀਰ ਹੋਇਆ। ਉਹ ਜਾਂ ਨਸ਼ਾ ਵੇਚਦਾ ਜਾਂ ਗੁੰਡੇ ਪਾਲੇ ਹੋਏ ਉਹਨੇ। ਫਿਰ ਉਹਨਾਂ ਦਾ ਇਸ਼ਕ ਹੁੰਦਾ ਹੈ, ਫਿਰ ਗਰੀਬ ਹੀਰੋ ਅਮੀਰ ਪਿਓ ਨੂੰ ਕੁੱਟਦਾ ਹੈ ਤੇ ਫਿਰ ਦਾ ਐਂਡ ਹੋ ਜਾਂਦਾ। ਸਾਡੀ ਮਾਨਸਿਕਤਾ 'ਚ ਬਿਠਾ ਦਿੱਤਾ ਗਿਆ।